ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਤੁਹਾਡੇ ਲਈ ਲੈ ਕੇ ਆਏ ਹਾਂ ਅਹਿਮ ਖਬਰਾਂ ਦਾ ਇਹ ਪ੍ਰੋਗਰਾਮ। ਅਹਿਮ ਖਬਰਾਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਆਓ ਅੱਜ ਦੀਆਂ ਖਬਰਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਅੱਜ ਦਿੱਲੀ ਦੇ ਵਿੱਚ ਭਗਵੰਤ ਮਾਨ ਨੇ ਇਹ ਬਿਆਨ ਦਿੱਤਾ ਹੈ ਕਿ 4 ਜੂਨ ਤੋਂ ਬਾਅਦ ਕੇਂਦਰ ਵਿੱਚ ਬਣਨ ਵਾਲੀ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਬੜਾ ਅਹਿਮ ਰੋਲ ਹੋਊਗਾ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਲੰਘੇ ਕੱਲ੍ਹ ਜਿਵੇਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਸਾਬਕਾ ਐਸਜੀਪੀਸੀ ਪ੍ਰਧਾਨ ਬੀਬੀ ਜਾਗੀਰ ਕੌਰ ਦੀ ਚਿਹਰੇ ਤੇ ਜਿਵੇਂ ਹੱਥ ਲਾਇਆ, ਉਸ ਤੇ ਬਿਆਨ ਦਿੱਤਾ ਹੈ। ਫਿਲੌਰ ਹਲਕੇ ਦੇ ਵਿਧਾਇਕ ਬਿਕਰਮਜੀਤ ਨੇ ਚੰਨੀ ਦੇ ਇਸ ਵਿਵਹਾਰ ਨੂੰ ਲੈ ਕੇ ਸਖਤ ਇਤਰਾਜ਼ ਕੀਤਾ ਹੈ। ਤੇ ਇਸੇ ਤਰ੍ਹਾਂ ਜਲੰਧਰ ਤੋਂ ਕਾਗਜ਼ ਭਰ ਚੁੱਕੇ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ ਦੀ ਕਿੰਨੀ ਪ੍ਰਾਪਰਟੀ ਹੈ, ਕਿੰਨਾ ਉਹਨਾਂ ਕੋਲ ਪੈਸਾ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਇਸੇ ਤਰ੍ਹਾਂ ਸੁਸ਼ੀਲ ਰਿੰਕੂ ਨੇ ਆਪਣਾ ਆਮਦਨ ਦਾ ਵੇਰਵਾ, ਜਾਇਦਾਦ ਦਾ ਚੱਲ ਅਤੇ ਅਚਲ ਦਾ ਵੇਰਵਾ ਦਿੱਤਾ, ਉਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਉਹਨਾਂ ਤੋਂ ਇਲਾਵਾ ਮਹਿੰਦਰ ਸਿੰਘ ਕੇਪੀ ਸ਼੍ਰੋਮਣੀ ਅਕਾਲੀ ਦਲ ਦੇ ਜਲੰਧਰ ਤੋਂ ਉਮੀਦਵਾਰ ਨੇ, ਉਹਨਾਂ ਦੀ ਵੀ ਆਮਦਨ ਅਤੇ ਜਾਇਦਾਦ ਦਾ ਤੁਹਾਨੂੰ ਵੇਰਵਾ ਦੇਵਾਂਗੇ। ਤੇ ਆਓ ਹੁਣ ਤੁਹਾਨੂੰ ਸੁਣਾਉਂਦੇ ਹਾਂ ਇਹਨਾਂ ਖਬਰਾਂ ਦਾ ਵਿਸਤਾਰ। ਅੱਜ ਦਿੱਲੀ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਇੱਕ ਬਿਆਨ ਦਿੱਤਾ ਹੈ ਕਿ 4 ਜੂਨ ਨੂੰ ਜਦੋਂ ਕੇਂਦਰ ਦੇ ਵਿੱਚ ਸਰਕਾਰ ਬਣੇਗੀ ਤੇ ਉਸ ਵੇਲੇ ਇਹ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਬੜਾ ਅਹਿਮ ਰੋਲ ਹੋਊਗਾ। ਉਹਨਾਂ ਨੇ ਵਰਕਰਾਂ ਨੂੰ ਕਿਹਾ ਕਿ ਉਸ ਸਮੇਂ ਨੂੰ ਯਾਦ ਰੱਖੋ, ਉਸ ਸਮੇਂ ਦੀ ਉਡੀਕ ਰੱਖੋ ਜਦੋਂ ਕੇਂਦਰ ਦੇ ਵਿੱਚ ਬਣਨ ਵਾਲੀ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਰੋਲ ਬੜਾ ਅਹਿਮ ਹੋਊਗਾ। ਉਸ ਵੇਲੇ ਬਣਨ ਵਾਲੀ ਸਰਕਾਰ ਦੇ ਵਿੱਚ ਹਿੱਸਾ ਹੋਵੇਗਾ ਆਮ ਆਦਮੀ ਪਾਰਟੀ ਸਰਕਾਰ ਦਾ। ਤੇ ਦੋਸਤੋ, ਭਗਵੰਤ ਮਾਨ ਦੇ ਇਸ ਬਿਆਨ ਨੂੰ ਸੁਣ ਕੇ ਤੁਸੀਂ ਜ਼ਰੂਰ ਹੈਰਾਨ ਹੋਵੋਗੇ ਕਿ ਕੀ ਕਹਿ ਗਏ ਨੇ ਭਗਵੰਤ ਮਾਨ। ਪਰ ਇੱਥੇ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਜਦੋਂ 1999 ਵਿੱਚ ਭਾਜਪਾ ਦੀ ਸਰਕਾਰ ਇੱਕ ਵੋਟ ਤੇ ਰਹਿ ਗਈ ਸੀ, ਉਸ ਵੇਲੇ ਉਸ ਵੇਲੇ ਇੱਕ ਵੋਟ ਦੀ ਕੀਮਤ ਜਿਹੜੀ ਆ ਬੜੀ ਵੱਡੀ ਸੀ ਤੇ ਹੋ ਸਕਦਾ ਹੈ ਉਹਨਾਂ ਦੀ ਇਸ ਗੱਲ ਨੂੰ ਲੈ ਕੇ 4 ਜੂਨ ਤੋਂ ਬਾਅਦ ਪਤਾ ਲੱਗ ਜਾਵੇਗਾ ਕਿ ਕੇਂਦਰ ਵਿੱਚ ਬਣਨ ਵਾਲੀ ਸਰਕਾਰ ਲਈ ਆਮ ਆਦਮੀ ਪਾਰਟੀ ਦਾ ਕੀ ਰੋਲ ਹੈ। ਤੇ ਆਓ ਹੁਣ ਗੱਲ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੇ ਵਿਵਹਾਰ ਨੂੰ ਲੈ ਕੇ ਕੀ ਕਿਹਾ ਕਾਂਗਰਸ ਵਿੱਚੋਂ ਸਸਪੈਂਡ ਵਿਧਾਇਕ ਬਿਕਰਮਜੀਤ ਚੌਧਰੀ ਨੇ। ਲੰਘੇ ਕੱਲ੍ਹ ਜਦੋਂ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਵੱਲੋਂ ਕਾਗਜ਼ ਦਾਖਲ ਕਰਨ ਲਈ ਕੱਲ੍ਹ ਜ਼ਿਲ੍ਹਾ ਜਲੰਧਰ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਜਿੱਥੇ ਚਰਨਜੀਤ ਸਿੰਘ ਚੰਨੀ ਕਾਗਜ਼ ਦਾਖਲ ਕਰਨ ਲਈ ਉੱਥੇ ਹਾਜ਼ਰ ਸੀ, ਉੱਥੇ ਹੀ ਮਹਿੰਦਰ ਸਿੰਘ ਕੇਪੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਗਜ਼ ਦਾਖਲ ਕਰਨ ਲਈ ਤੇ ਉਹਨਾਂ ਦੇ ਨਾਲ ਸੀ ਸਾਬਕਾ ਪ੍ਰਧਾਨ ਐਸਜੀਪੀਸੀ ਬੀਬੀ ਜਗੀਰ ਕੌਰ। ਇਸ ਦੌਰਾਨ ਬੀਬੀ ਜਗੀਰ ਕੌਰ ਅਤੇ ਚਰਨਜੀਤ ਸਿੰਘ ਚੰਨੀ ਦੇ ਵਿਚਕਾਰ ਹੋਈ ਮੁਲਾਕਾਤ ਨੂੰ ਲੈ ਕੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਬੀਬੀ ਜਗੀਰ ਕੌਰ ਦੇ ਠੋਡੀ ਤੇ ਹੱਥ ਲਾਉਂਦੇ ਦਿਖਾਈ ਦੇ ਰਹੇ ਨੇ। ਇਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਬਿਆਨ ਦਿੱਤਾ ਹੈ ਫਿਲੌਰ ਤੋਂ ਵਿਧਾਇਕ ਬਿਕਰਮਜੀਤ ਸਿੰਘ ਚੌਧਰੀ ਨੇ। ਉਹਨਾਂ ਨੇ ਚੰਨੀ ਦੇ ਇਸ ਵਿਵਹਾਰ ਨੂੰ ਲੈ ਕੇ ਬੜਾ ਸਖਤ ਇਤਰਾਜ਼ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਸ ਨੂੰ ਲੈ ਕੇ ਮੈਂ ਅਕਾਲ ਤਖਤ ਤੇ ਸ਼ਿਕਾਇਤ ਵੀ ਕਰੂੰਗਾ ਕਿ ਅਕਾਲ ਤਖਤ ਚਰਨਜੀਤ ਸਿੰਘ ਚੰਨੀ ਨੂੰ ਤਲਬ ਕਰੇ। ਉਹਨਾਂ ਨੇ ਪੰਥ ਦੀ ਸਿਰਮੌਰ ਹਸਤੀ ਬੀਬੀ ਜਗੀਰ ਕੌਰ ਦੇ ਜਿਸ ਤਰ੍ਹਾਂ ਠੋਡੀ ਤੇ ਹੱਥ ਲਾਇਆ, ਇਹ ਆਪਣੇ ਆਪ ਵਿੱਚ ਬਹੁਤ ਇੱਕ ਚਰਨਜੀਤ ਸਿੰਘ ਚੰਨੀ ਨੇ ਘਟੀਆ ਹਰਕਤ ਕੀਤੀ ਹੈ। ਇਹ ਗੱਲ ਜ਼ਰੂਰ ਹੈ ਕਿ ਸੋਸ਼ਲ ਮੀਡੀਆ ਤੇ ਇਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਗੀਤ ਲਾ ਕੇ, ਪੰਜਾਬੀ ਗੀਤ, ਵੱਖ-ਵੱਖ ਜਿਹੜੀਆਂ ਵੀਡੀਓ ਚੱਲ ਰਹੀਆਂ ਨੂੰ ਲੈ ਕੇ ਬੜਾ ਕੁਝ ਜਿਹੜਾ ਬੋਲਿਆ ਜਾ ਰਿਹਾ ਹੈ। ਉੱਥੇ ਹੀ ਇਸ ਵੀਡੀਓ ਨੂੰ ਲੈ ਕੇ ਅਜੇ ਤੱਕ ਨਾ ਤਾਂ ਬੀਬੀ ਜਗੀਰ ਕੌਰ ਨੇ ਕੋਈ ਆਪਣਾ ਪੱਖ ਰੱਖਿਆ ਹੈ, ਇਤਰਾਜ਼ ਜ਼ਾਹਰ ਕੀਤਾ ਹੈ ਤੇ ਨਾ ਹੀ ਚਰਨਜੀਤ ਸਿੰਘ ਚੰਨੀ ਨੇ ਇਹਦੇ ਬਾਰੇ ਆਪਣਾ ਕੋਈ ਪ੍ਰਤੀਕਰਮ ਦਿੱਤਾ ਹੈ। ਇਹ ਜ਼ਰੂਰ ਹੈ ਕਿ ਚਰਨਜੀਤ ਸਿੰਘ ਚੰਨੀ ਦੇ ਬੜੇ, ਕਹਿ ਸਕਦੇ ਹਾਂ, ਵਿਰੋਧੀ, ਤਕੜੇ ਵਿਰੋਧੀ ਚੌਧਰੀ ਬਿਕਰਮਜੀਤ ਸਿੰਘ, ਜੋ ਹਲਕਾ ਫਿਲੌਰ ਤੋਂ ਕਾਂਗਰਸ ਦੇ ਹੀ ਵਿਧਾਇਕ ਨੇ, ਜਿਨ੍ਹਾਂ ਨੂੰ ਕਾਂਗਰਸ ਨੇ ਸਸਪੈਂਡ ਕੀਤਾ ਆ, ਉਹਨਾਂ ਵੱਲੋਂ ਇਹ ਮੁੱਦਾ ਉਠਾਇਆ ਹੈ। ਉਹਨਾਂ ਵੱਲੋਂ ਵਾਇਰਲ ਉਹਨਾਂ ਵੱਲੋਂ ਵਾਇਰਲ ਇਸ ਵੀਡੀਓ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਹੈ ਕਿ ਚੰਨੀ ਦੇ ਇਸ ਵਿਵਹਾਰ ਨੂੰ ਲੈ ਕੇ ਉਹਨੇ ਸਖਤ ਇਤਰਾਜ਼ ਕੀਤਾ ਹੈ ਕਿ ਉਹਨਾਂ ਵੱਲੋਂ ਪਹਿਲਾਂ ਵੀ ਜਿਵੇਂ ਔਰਤ ਨਾਲ ਅਪਮਾਨ ਕੀਤਾ ਹੈ, ਉਸੇ ਤਰ੍ਹਾਂ ਇੱਕ ਸਰਮੌਰ ਹਸਤੀ ਹੈ ਪੰਥ ਦੀ ਬੀਬੀ ਜਗੀਰ ਕੌਰ, ਉਹਨਾਂ ਨਾਲ ਵੀ ਉਹਨਾਂ ਨੇ ਜਿੱਦਾਂ ਛੇੜਛਾੜ ਉਹਨਾਂ ਨੇ ਸਮਝਿਆ ਚੰਨੀ ਵੱਲੋਂ ਕੀਤੀ ਗਈ ਹੈ। ਤੇ ਦੋਸਤੋ, ਆਓ ਹੁਣ ਗੱਲ ਕਰਦੇ ਹਾਂ ਹਲਕਾ ਜਲੰਧਰ ਤੋਂ ਹੁਣ ਤੱਕ ਨਾਮਜ਼ਦਗੀਆਂ ਹੋਈਆਂ, ਉਹਦੇ ਵਿੱਚ ਤਿੰਨ ਵੱਡੇ ਲੀਡਰ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਆਪਣੀ ਨਾਮਜ਼ਦਗੀ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਜਾਇਦਾਦ ਦਾ ਵੇਰਵਾ ਦਿੱਤਾ ਹੈ, ਉਸ ਦੇ ਵਿੱਚ ਚੰਨੀ ਤੇ ਉਸਦੀ ਪਤਨੀ ਕੋਲ 11.57 ਕਰੋੜ ਦੀ ਜਾਇਦਾਦ ਉਹਨਾਂ ਨੇ ਵੇਰਵਾ ਦਿੱਤਾ ਹੈ, ਜਦੋਂ ਕਿ ਉਹਨਾਂ ਦੀ 2022 ਦੀਆਂ ਵਿਧਾਨ ਸਭਾ ਚੋਣਾਂ ਸਮੇਂ 9.45 ਕਰੋੜ ਸੀ। 2 ਸਾਲਾਂ ਵਿੱਚ 1.12 ਕਰੋੜ ਦਾ ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਹੋਇਆ ਹੈ। ਤੇ ਦੋਸਤੋ, ਤੁਸੀਂ ਸਹਿਜੇ ਹਿਸਾਬ ਲਗਾ ਸਕਦੇ ਹੋ ਕਿ ਇਹ ਲੀਡਰ ਜਿੱਥੇ ਲਗਾਤਾਰ ਸਾਰਾ ਦਿਨ, ਸਾਰਾ ਸਾਲ ਲੋਕ ਡੋਮੇਨ ਦੇ ਵਿੱਚ ਰਹਿੰਦੇ ਨੇ, ਕੰਮ ਕਰਦੇ ਕਦੀ ਨਜ਼ਰ ਨਹੀਂ ਆਏ, ਤੇ ਇਹਨਾਂ ਦੀ ਆਮਦਨ ਤੁਸੀਂ ਸਹਿਜੇ ਹਿਸਾਬ ਲਗਾ ਸਕਦੇ ਹੋ ਕਿ ਕਿਵੇਂ ਕਰੋੜਾਂ ਦੇ ਵਿੱਚ ਵਧ ਰਹੀ ਹੈ। ਭਾਵੇਂ ਕਿ ਚਰਨਜੀਤ ਸਿੰਘ ਚੰਨੀ ਪਿਛਲੇ ਸਰਕਾਰ ਦੌਰਾਨ ਆਪਣੇ ਵੱਲੋਂ ਕੀਤੇ ਵੱਖ-ਵੱਖ ਕੰਮ, ਜਿਵੇਂ ਕਿ ਉਹਨਾਂ ਨੇ ਦੱਸਿਆ ਵੀ ਮੇਰੀ ਟੈਂਟ ਦੀ ਦੁਕਾਨ ਵੀ ਸੀ, ਉਹਨਾਂ ਨੇ ਲਾਊਡ ਸਪੀਕਰ ਬਾਰੇ ਵੀ ਕੰਮ ਕੀਤੇ ਜਾਣ ਬਾਰੇ ਦੱਸਿਆ ਹੈ। ਤੇ ਹੁਣ ਤੁਸੀਂ ਸਹਿਜੇ ਹਿਸਾਬ ਲਗਾ ਸਕਦੇ ਹੋ ਕਿ ਇਹੋ ਜਿਹੇ ਜਿਹੜੇ ਕੰਮਾਂ ਤੋਂ ਇੰਨੀ ਆਮਦਨ ਵਧੀ ਹੈ ਕਿ ਅੱਜ ਉਹ ਕਰੋੜਪਤੀ ਹੈ, ਭਾਵੇਂ ਕਿ ਆਪਣੇ ਆਪ ਨੂੰ ਗਰੀਬ ਸਮਾਜ ਚੋਂ ਆਪਣੇ ਆਪ ਨੂੰ ਗਰੀਬ ਆਖਦੇ ਰਹਿੰਦੇ ਨੇ। ਤੇ ਦੋਸਤੋ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ, ਕਾਂਗਰਸ ਦੇ ਉਮੀਦਵਾਰ ਨੇ ਜਲੰਧਰ ਤੋਂ, ਉਹਨਾਂ ਦੀ ਆਮਦਨ ਦੇ ਵੇਰਵੇ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਉਹਨਾਂ ਦੀ ਆਮਦਨ 2022 ਵਿੱਚ ਵਿਧਾਨ ਸਭਾ ਦੇ ਵਿੱਚ ਦਿੱਤੇ ਵੇਰਵੇ ਅਨੁਸਾਰ ਉਹਨਾਂ ਦੀ 9.45 ਕਰੋੜ ਰੁਪਏ ਉਹਨਾਂ ਦੀ ਆਮਦਨ ਸੀ, ਜਦੋਂ ਕਿ 2024 ਦੇ ਵਿੱਚ ਹੁਣ ਦਿੱਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਨਾਮਜ਼ਦਗੀ ਦੇ ਵਿੱਚ ਉਹਨਾਂ ਨੇ 1.12, ਯਾਨੀ ਕਿ 1 ਕਰੋੜ 12 ਲੱਖ ਰੁਪਈਆ ਵਾਧਾ ਆਮਦਨ ਦਿਖਾਈ ਆ। ਤੇ ਆਓ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਆ ਇਹ ਪੂਰੀ ਆਮਦਨ ਦੇ ਵੇਰਵੇ। ਕਾਂਗਰਸ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੀ ਜਾਇਦਾਦ 2.25 ਸਾਲ ਚ 1.12 ਕਰੋੜ ਵਧੀ ਹੈ। ਇਸ ਬਾਰੇ ਨਾਮਜ਼ਦਗੀ ਦਾਖਲ ਕਰਨ ਵੇਲੇ ਚਰਨਜੀਤ ਸਿੰਘ ਚੰਨੀ ਵੱਲੋਂ ਦਿੱਤੇ ਗਏ ਹਲਫੀਆ ਬਿਆਨ 'ਚ ਜਾਣਕਾਰੀ ਦਿੱਤੀ ਗਈ ਹੈ ਕਿ ਹਲਫੀਆ ਬਿਆਨ ਮੁਤਾਬਕ ਚੰਨੀ ਤੇ ਉਹਨਾਂ ਦੀ ਪਤਨੀ ਦੀ ਕੁੱਲ ਆਮਦਨ 11.57 ਕਰੋੜ ਹੈ। 2022 ਦੀ ਵਿਧਾਨ ਸਭਾ ਚੋਣਾਂ 'ਚ ਇਹ ਜਾਇਦਾਦ 9.45, ਯਾਨੀ ਕਿ 9 ਕਰੋੜ 45 ਲੱਖ ਰੁਪਇਆ ਸੀ। ਚੰਨੀ ਤੇ ਉਹਨਾਂ ਦੀ ਪਤਨੀ ਦੀ ਜਾਇਦਾਦ ਵਧਣ ਦੇ ਕਾਰਨ ਜਾਇਦਾਦ ਦੀ ਮਾਰਕੀਟ ਵੈਲਿਊ 'ਚ ਵਾਧਾ ਹੋਇਆ ਹੈ। ਦੋਵਾਂ ਦੇ ਗਹਿਣੇ ਘਟੇ ਹਨ, ਜਦੋਂ ਕਿ ਚੰਨੀ ਦੀ ਪਤਨੀ ਦਾ ਬੈਂਕ ਬੈਲੈਂਸ 'ਚ ਵਾਧਾ ਹੋਇਆ। ਚੰਨੀ ਦੇ ਕੋਲ ਸਾਲ 2022 ਦੇ ਵਿੱਚ ਵਿਧਾਨ ਸਭਾ ਚੋਣਾਂ 'ਚ ਉਹਨਾਂ ਕੋਲ 250 ਗ੍ਰਾਮ ਸੋਨਾ ਸੀ, ਜਿਹੜਾ ਕਿ ਹੁਣ 200 ਗ੍ਰਾਮ ਰਹਿ ਗਿਆ। ਉਹਨਾਂ ਦੀ ਪਤਨੀ ਦੇ ਕੋਲ 1350 ਗ੍ਰਾਮ ਸੋਨਾ ਸੀ ਤੇ ਹੁਣ ਸਿਰਫ 400 ਗ੍ਰਾਮ ਰਹਿ ਗਿਆ। ਚੰਨੀ ਦੀ ਧਰਮ ਪਤਨੀ ਕੋਲ ਦੋ ਫਾਰਚੂਨਰ ਤੇ ਸੈਲਟਾਸ ਗੱਡੀ ਹੈ, ਜਦ ਕਿ ਚੰਨੀ ਦੇ ਕੋਲ ਸਿਰਫ ਫਾਰਚੂਨਰ ਹੈ। ਦੋਵਾਂ ਕੋਲ ਖੇਤੀ ਜ਼ਮੀਨ, ਵਪਾਰਕ ਜ਼ਮੀਨ ਤੇ ਰਿਹਾਇਸ਼ੀ ਇਮਾਰਤ ਹੈ। ਹਲਫੀਆ ਬਿਆਨ ਮੁਤਾਬਕ ਚੰਨੀ ਤੇ ਕੋਈ ਵੀ ਅਪਰਾਧਿਕ ਕੇਸ ਦਰਜ ਨਹੀਂ। ਤੇ ਦੋਸਤੋ, ਤੁਸੀਂ ਇਸ ਆਮਦਨ ਦੇ ਵੇਰਵਿਆਂ ਤੋਂ, ਜਾਇਦਾਦ ਦੇ ਵੇਰਵਿਆਂ ਤੋਂ ਸਹਿਜੇ ਹਿਸਾਬ ਲਗਾ ਸਕਦੇ ਹੋ ਕਿ ਇਹ ਲੀਡਰ ਕਿੰਨੇ ਕਰੋੜਪਤੀ ਇਹ ਮਾਲਕ ਨੇ। ਸਾਰਾ ਸਾਲ ਇਹ ਘਰ ਦੇ ਸ਼ਾਇਦ ਇਹ ਕੰਮ ਕਰਦੇ ਹੋਣ, ਪਰ ਇਹਨਾਂ ਦੀ ਆਮਦਨ ਜਿਹੜੀ ਕਿਵੇਂ ਵਧ ਰਹੀ ਹੈ, ਤੁਸੀਂ ਸੁਣ ਲਿਆ ਹੈ। ਜਦੋਂ ਕਿ ਇਹਨਾਂ ਦੇ ਅੱਗੇ ਪਿੱਛੇ ਜਿਹੜੇ ਕਾਂਗਰਸੀ ਵਰਕਰ ਫਿਰਦੇ ਆ ਘਰਾਂ ਦਾ ਕੰਮ ਛੱਡ ਕੇ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਸਾਡੇ ਲੀਡਰ ਇੰਨੇ ਅਮੀਰ ਕਿਉਂ ਆ ਤੇ ਅਸੀਂ ਗਰੀਬ ਕਿਉਂ ਆ। ਤੇ ਆਓ ਹੁਣ ਤੁਹਾਨੂੰ ਅੱਗੇ ਮਹਿੰਦਰ ਕੇਪੀ ਦੀ ਆਮਦਨ ਦੇ ਵੇਰਵੇ ਬਾਰੇ ਜਾਣਕਾਰੀ ਦੇ ਦਿੰਦੇ ਹਾਂ। ਮਹਿੰਦਰ ਕੇਪੀ ਵੀ ਕਰੋੜਾਂ ਰੁਪਈਆਂ ਦੇ ਮਾਲਕ ਤੇ ਕਰੋੜਾਂ ਰੁਪਈਆਂ ਦੀ ਜਾਇਦਾਦ ਦੇ ਮਾਲਕ ਨੇ। ਤੇ ਆਓ ਇਹਨਾਂ ਨੇ ਆਪਣੀ ਨਾਮਜ਼ਦਗੀ ਦੇ ਵਿੱਚ ਕੀ ਵੇਰਵੇ ਦਿੱਤੇ ਨੇ ਆਪਣੀ ਆਮਦਨ ਸਰੋਤ ਅਤੇ ਚੱਲ ਅਤੇ ਅਚੱਲ ਜਾਇਦਾਦ ਦੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ ਕੇਪੀ ਕੋਲ ਆਪਣੀ ਭਰੀ ਗਈ ਰਿਟਰਨ 'ਚ ਆਪਣੀ ਆਮਦਨ 1 ਕਰੋੜ 13 ਲੱਖ 6930 ਰੁਪਏ ਦਿਖਾਈ ਗਈ ਹੈ। ਇਸ ਤਰ੍ਹਾਂ ਨਾਲ ਉਹ ਕਰੋੜਪਤੀ ਉਮੀਦਵਾਰਾਂ ਦੀ ਸੂਚੀ ਵਿੱਚ ਆਉਂਦੇ ਨੇ, ਜਦ ਕਿ ਉਹਨਾਂ ਨੇ ਬੈਂਕ ਤੋਂ, ਹੋਰ ਵਿੱਤੀ ਸੰਸਥਾਵਾਂ ਤੋਂ 5 ਕਰੋੜ 37 ਲੱਖ 2432 ਰੁਪਏ ਕਰਜ਼ ਲਿਆ ਹੈ। ਸ਼੍ਰੀ ਕੇਪੀ ਦੇ ਕੋਲ 2,47,000 ਰੁਪਏ ਦੀ ਨਕਦੀ ਹੈ ਤੇ ਉਹਨਾਂ ਦੀ ਪਤਨੀ ਕੋਲ 75,000 ਰੁਪਏ ਨਕਦ ਹਨ। ਮਹਿੰਦਰ ਕੇਪੀ ਕੋਲ ਜੇਕਰ ਗੱਡੀਆਂ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਕੋਲ ਫਾਰਚੂਨਰ ਗੱਡੀ ਹੈ। ਤੇ ਇਸੇ ਤਰ੍ਹਾਂ ਮਹਿੰਦਰ ਕੇਪੀ ਕੋਲ 6.5 ਲੱਖ ਰੁਪਏ ਮੁੱਲ ਦੀ ਮਹਿੰਦਰਾ ਮਰਾਜੋ ਤੇ 20.50 ਲੱਖ ਰੁਪਏ ਮੁੱਲ ਦੀ ਫਾਰਚੂਨਰ ਗੱਡੀ ਹੈ। ਇਸ ਤੋਂ ਇਲਾਵਾ ਉਹਨਾਂ ਕੋਲ 6.67, ਯਾਨੀ ਕਿ 6,67,000 ਰੁਪਏ ਦਾ 100 ਗ੍ਰਾਮ ਸੋਨਾ ਵੀ ਹੈ। ਉਹਨਾਂ ਦੀ ਪਤਨੀ ਕੋਲ 49 ਲੱਖ ਰੁਪਏ ਮੁੱਲ ਦਾ 750 ਗ੍ਰਾਮ ਸੋਨੇ ਦੇ ਗਹਿਣੇ ਹਨ। ਉਹਨਾਂ ਦੀ ਕੁੱਲ ਸੰਪਤੀ 48,07,340 ਰੁਪਏ ਦੀ ਦਰਸਾਈ ਗਈ ਹੈ, ਜਦੋਂ ਕਿ ਪਤਨੀ ਦੇ ਨਾਂ ਤੇ 57,75,000 ਰੁਪਏ ਦੀ ਜਾਇਦਾਦ ਹੈ। ਉਹਨਾਂ ਨੇ ਆਪਣੀ ਚੱਲ ਅਚਲ ਜਾਇਦਾਦ 9 ਕਰੋੜ ਤੋਂ ਉੱਪਰ ਦੱਸੀ ਗਈ ਹੈ। ਪਤਨੀ ਦੇ ਨਾਂ ਤੇ 1.50, ਯਾਨੀ ਕਿ 1.5 ਕਰੋੜ ਦੇ ਕਰੀਬ ਦੀ ਜਾਇਦਾਦ ਦਰਸਾਈ ਗਈ ਹੈ। ਇਸ ਵੇਰਵਿਆਂ ਤੋਂ ਦੋਸਤੋ, ਤੁਸੀਂ ਸਹਿਜੇ ਹਿਸਾਬ ਲਗਾ ਸਕਦੇ ਹੋ ਕਿ ਮਹਿੰਦਰ ਕੇਪੀ ਵੀ ਕਰੋੜਾਂਪਤੀ ਨੇ ਤੇ ਜਿਵੇਂ ਕਿ ਭਾਸ਼ਣਾਂ ਵਿੱਚ ਦੱਸਿਆ ਜਾਂਦਾ ਹੈ ਕਿ ਇਹ ਬਹੁਤ ਨਰਮ ਸੁਭਾਅ ਦੇ, ਬਹੁਤ ਇਮਾਨਦਾਰ ਲੀਡਰ ਨੇ ਤੇ ਇਹਨਾਂ ਨੇ ਵੀ ਦੇਖਿਆ ਜਾਵੇ ਤਾਂ ਹਰ ਵੇਲੇ ਪਬਲਿਕ ਡੋਮੇਨ ਦੇ ਵਿੱਚ ਹੀ ਰਹਿੰਦੇ ਨੇ। ਇਹਨਾਂ ਦੇ ਕਿਹੜੇ-ਕਿਹੜੇ ਕਾਰੋਬਾਰ ਹੈ, ਇਹਦੇ ਬਾਰੇ ਤਾਂ ਉਹਨੇ ਵੇਰਵਾ ਨਹੀਂ ਦਿੱਤਾ। ਜਾਇਦਾਦ ਅਤੇ ਕੁੱਲ ਉਹਨਾਂ ਦੇ ਕੋਲ ਬੈਂਕ ਬੈਲੈਂਸ ਤੇ ਕਰਜ਼ਾ ਕਿੰਨਾ ਹੈ, ਉਹਨਾਂ ਦਾ ਵੇਰਵਾ ਦਿੱਤਾ ਹੈ। ਤੇ ਵਰਕਰਾਂ ਨੂੰ ਜਾਣ ਲੈਣਾ ਚਾਹੀਦਾ ਹੈ ਕਿ ਸਾਡੇ ਲੀਡਰ ਕਿੰਨੇ ਅਮੀਰ ਨੇ ਤੇ ਹੇਠਲੇ ਪੱਧਰ ਤੇ ਵਰਕਰ ਕਿੰਨੇ ਗਰੀਬ ਨੇ। ਇਹੀ ਸਾਡੇ ਇਸ ਦੇਸ਼ ਦੀ ਦਾਸਤਾਨ ਹੈ। ਤੇ ਆਓ ਤੁਹਾਨੂੰ ਹੁਣ ਸੁਸ਼ੀਲ ਕੁਮਾਰ ਰਿੰਕੂ ਦਾ ਵੀ ਆਮਦਨ ਦਾ ਵੇਰਵਾ, ਉਹਨਾਂ ਨੇ ਜਿਹੜਾ ਨਾਮਜ਼ਦਗੀ ਪੱਤਰ ਵਿੱਚ ਭਰਿਆ ਹੈ, ਉਹਦੇ ਬਾਰੇ ਤੁਹਾਨੂੰ ਆਓ ਜਾਣਕਾਰੀ ਪੜ੍ਹ ਕੇ ਸੁਣਾ ਦਿੰਦੇ ਹਾਂ। ਤੇ ਦੋਸਤੋ, ਭਾਜਪਾ ਦੇ ਉਮੀਦਵਾਰ ਨੇ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦੇ ਐਲਾਨੇ ਗਏ ਉਮੀਦਵਾਰ ਸੀ, ਪਰ ਉਹ ਉਮੀਦਵਾਰ ਐਲਾਨਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ। ਉਹਨਾਂ ਦੀ ਇਹ ਤੀਸਰੀ ਪਾਰਟੀ ਹੈ ਜਿੱਥੇ ਉਹ ਉਮੀਦਵਾਰ ਬਣੇ ਨੇ, ਜਦੋਂ ਕਿ ਉਹ ਪਹਿਲਾਂ ਕਾਂਗਰਸ ਵਿੱਚ ਹੋਇਆ ਕਰਦੇ ਸੀ। ਤੇ ਉਹਨਾਂ ਨੇ ਭਾਜਪਾ ਵੱਲੋਂ ਭਰੀ ਨਾਮਜ਼ਦਗੀ ਦੇ ਵਿੱਚ ਕੀ ਆਮਦਨ ਦਾ ਵੇਰਵਾ ਦਿੱਤਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਭਾਜਪਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦੀ ਆਮਦਨ ਇੱਕ ਸਾਲ 'ਚ 20 ਲੱਖ ਰੁਪਏ ਦੇ ਕਰੀਬ ਵਧੀ ਹੈ। ਉਹਨਾਂ ਕੋਲ ਪਿਛਲੇ ਸਾਲ ਭਰੀ ਗਈ ਰਿਟਰਨ 2019 ਦੇ ਵਿੱਚ, ਜਦੋਂ ਉਪ ਇਲੈਕਸ਼ਨ ਵਿੱਚ ਉਹਨਾਂ ਨੇ ਐਮਪੀ ਦੇ ਕਾਗਜ਼ ਭਰੇ ਸੀ, ਉਸ ਵੇਲੇ ਉਹਨਾਂ ਨੇ ਆਮਦਨ ਜਿਹੜੀ ਆਪਣੀ ਰਿਟਰਨ ਦਿਖਾਈ ਸੀ 1 ਕਰੋੜ 30 ਲੱਖ 66,699 ਰੁਪਏ ਦਿਖਾਏ ਸੀ, ਜਦ ਕਿ ਇਸ ਵਾਰ ਉਹਨਾਂ ਦੀ ਆਮਦਨੀ ਜਿਹੜੀ ਹੈ ਉਹ 1 ਕਰੋੜ 11 ਲੱਖ 2021 ਰੁਪਏ ਰਹਿ ਗਈ ਹੈ, ਜਦੋਂ ਕਿ ਉਹਨਾਂ ਦੀ ਪਤਨੀ ਦੀ ਆਮਦਨ 'ਚ ਮਾਮੂਲੀ 4000 ਰੁਪਏ ਦਾ ਵਾਧਾ ਹੋਇਆ ਹੈ। ਉਹਨਾਂ ਖਿਲਾਫ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ। ਇਸੇ ਸਮੇਂ ਸੁਸ਼ੀਲ ਰਿੰਕੂ ਦੇ ਕੋਲ 1.5 ਲੱਖ ਰੁਪਏ ਤੇ ਪਤਨੀ ਸੁਨੀਤਾ ਰਿੰਕੂ ਦੇ ਕੋਲ 2 ਲੱਖ ਰੁਪਏ ਦੀ ਨਕਦੀ ਹੈ, ਜਦੋਂ ਕਿ ਰਿੰਕੂ ਦੇ ਕੋਲ 2 ਲੱਖ ਰੁਪਏ ਮੁੱਲ ਦਾ 30 ਗ੍ਰਾਮ ਸੋਨਾ ਤੇ ਉਹਨਾਂ ਦੀ ਪਤਨੀ ਦੇ ਕੋਲ 34 ਲੱਖ ਰੁਪਏ ਦੇ ਕਰੀਬ ਸੋਨੇ ਦੇ ਗਹਿਣੇ ਹਨ। ਇਸ ਤਰ੍ਹਾਂ ਨਾਲ ਸੁਸ਼ੀਲ ਕੁਮਾਰ ਰਿੰਕੂ ਦੇ ਕੋਲ ਕੁੱਲ ਜਾਇਦਾਦ 3 ਕਰੋੜ 24 ਲੱਖ 65,533 ਰੁਪਏ ਹੈ, ਜਦੋਂ ਕਿ ਪਤਨੀ ਦੀ ਚੱਲ ਜਾਇਦਾਦ 4 ਕਰੋੜ 49 ਲੱਖ 08,206 ਰੁਪਏ ਦੀ ਹੈ। ਸੁਸ਼ੀਲ ਰਿੰਕੂ ਦੇ ਕੋਲ ਖੇਤੀਬਾੜੀ ਦੀ ਕੋਈ ਜ਼ਮੀਨ ਨਹੀਂ। ਸੁਸ਼ੀਲ ਰਿੰਕੂ ਤੇ ਉਹਨਾਂ ਦੀ ਪਤਨੀ ਕੋਲ ਕਰੋੜਾਂ ਦੀ ਅਚਲ ਜਾਇਦਾਦ ਹੈ। ਰਿੰਕੂ ਦੇ ਸਿਰ 5 ਕਰੋੜ 7 ਲੱਖ 35,896 ਰੁਪਏ ਦਾ ਕਰਜ਼ਾ ਵੀ ਹੈ, ਜਦੋਂ ਕਿ ਉਹਨਾਂ ਨੇ ਪਲੱਸ 2 ਤੱਕ ਦੀ ਵਿੱਦਿਆ ਹਾਸਲ ਕੀਤੀ ਹੈ। ਤੇ ਇਹਨਾਂ ਤਿੰਨੇ ਉਮੀਦਵਾਰਾਂ ਨੂੰ ਤੁਸੀਂ ਸੁਣ ਲਿਆ, ਵੇਰਵੇ ਸੁਣ ਲਏ ਨੇ, ਕਰੋੜਾਂਪਤੀ ਇਹ ਨੇ ਉਮੀਦਵਾਰ। ਇਸ ਤੋਂ ਸਹਿਜੇ ਹਿਸਾਬ ਲਗਾ ਸਕਦੇ ਹੋ ਕਿ ਤੁਸੀਂ ਕਿ ਇਹ ਉਮੀਦਵਾਰ ਕਿੰਨੇ ਜਿਹੜੇ ਅਮੀਰ ਹੈ ਤੇ ਤੁਹਾਡੇ ਬਾਰੇ ਇਹ ਕੀ ਸੋਚਣਗੇ, ਇਹ ਤੁਸੀਂ ਆਪ ਹੀ ਸਹਿਜੇ ਹਿਸਾਬ ਲਗਾ ਲੈਣਾ। ਇੱਥੇ ਹੀ ਸਮਝ ਆਉਂਦੀ ਹੈ ਕਿ ਸਾਡੇ ਦੇਸ਼ ਦੇ ਲੀਡਰ ਅਮੀਰ ਨੇ, ਪਰਜਾ ਗਰੀਬ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪਵਨ ਕੁਮਾਰ ਟੀਨੂ ਦੇ ਆਮਦਨ ਦੇ ਵੇਰਵੇ ਵੀ ਸੁਣਾਵਾਂਗੇ। ਤੇ ਆਓ ਦੋਸਤੋ, ਅੱਜ ਦੀਆਂ ਖਬਰਾਂ ਦਾ ਇੱਥੇ ਹੀ ਕਰਦੇ ਹਾਂ ਸਮਾਪਤੀ। ਕੱਲ੍ਹ ਫਿਰ ਮੁੜ ਤੁਹਾਡੇ ਲਈ ਲੈ ਕੇ ਆਵਾਂਗੇ ਕੁਝ ਅਹਿਮ ਖਬਰਾਂ। ਉਦੋਂ ਤੱਕ ਦਿਓ ਇਜਾਜ਼ਤ। ਵੀਡੀਓ ਚੰਗੀ ਲੱਗੇ, ਲਾਈਕ ਤਾਂ ਸ਼ੇਅਰ ਜ਼ਰੂਰ ਅੱਗੇ ਕਰ ਦੇਣਾ। ਫਿਰ ਇੱਕ ਵਾਰ ਤੁਹਾਡਾ ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।